ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਹੜੇ ਕਬੂਤਰ ਆਪਾਂ ਗੇੜਿਆਂ ਤੋਂ ਗੇੜੇ ਪਵਾਉਣੇ ਹੁੰਦੇ ਆ ਤੇ ਉਦਣ ਵੀ ਦੇ ਸਕਦੇ ਹੋ ਜਾਂ ਜਿੱਦੇ ਰੈਸਟ ਕਰਦੇ ਆ ਉਦੇ ਵੀ ਦੇ ਸਕਦੇ। ਆਹ ਬੀਕਾਸੂਲ ਦਾ ਕੈਪਸੂਲ, ਬੀਕਾਸੂਲ। ਤੇ ਇਹ ਕਬੂਤਰ ਆ ਦੇਖੋ, ਇਹ ਪਾਣੀ ਪਾ ਲਿਆ ਮੈਂ 60 ml ਤੇ ਆਹ 60 ml ਪਾ ਲਿਆ ਪਾਣੀ, ਠੀਕ ਹੈ ਜੀ। ਤੇ ਆਹ ਪਾਤਾ ਇਹਦੇ ਵਿੱਚ ਬੀਕਾਸੂਲ ਦਾ ਕੈਪਸੂਲ। ਇਹ ਆਹ ਦੇਖੋ, ਇਹ ਆਹ ਦੇਖੋ, ਬੀਕਾਸੂਲ ਦਾ ਕੈਪਸੂਲ ਪਾਤਾ। ਤੇ ਹੁਣ ਪਾਤੀ ਇਹਦੇ ਚ ਜਾਣੀ ਅੰਗੂਰਾਂ ਆਹ ਕਿਹੜੇ ਕਿੱਤੇ ਵਿੱਚ। ਅੱਛਾ ਜੀ, ਇਹ ਹੁਣ ਜਾਣੀ ਤੁਸੀਂ ਇੰਨੀ ਕੁ ਖੰਡ ਪਾ ਦਿਓ ਅੰਗੂਰਾਂ ਦੀ। ਅੰਗੂਰਾਂ ਦੀ ਖੰਡ ਪਾ ਕੇ ਤੇ ਵੀਰ ਜੀ ਇਹਦੇ 'ਚ ਹੱਥ ਮਾਰ ਕੇ ਐ ਐ ਉਂਗਲ ਮਾਰ ਕੇ ਸਾਰੇ, ਤੇ ਤੁਸੀਂ ਕੀ ਕਰਨਾ ਹੈ, ਇਹਨੂੰ ਚਾਰ ਕਬੂਤਰਾਂ ਨੂੰ ਬੀਕਾਸੂਲ ਦਾ ਕੈਪਸੂਲ ਇੱਕ ਚਾਰ ਕਬੂਤਰਾਂ ਨੂੰ ਦੇ ਦਿਓ ਤੇ ਇਹ ਬਹੁਤ ਠੰਡਾ ਹੁੰਦਾ। ਜਿੱਦਣ ਗੇੜੇ ਪੈਣ, ਗੇੜਿਆਂ ਵਾਲੇ ਦਿਨ ਵੀ ਲਾ ਦਿੰਦੇ ਨੇ ਬਹੁਤ ਬੰਦੇ, ਕੋਈ ਦੱਸਦੇ ਨਹੀਂ, ਅਗਲਾ ਕਹਿੰਦਾ ਆਪਾਂ ਕਿਉਂ ਦੱਸ ਗਿਆ। ਦੇਖੋ, ਮੈਂ ਮੇਨ ਕਬੂਤਰੀ ਕੱਲ ਬਾਜੀ ਛੱਡੀ ਸੀ, ਪਰਸੋਂ ਬਾਜੀ ਛੱਡੀ ਤੁਹਾਡੇ ਸਾਹਮਣੇ। ਆ ਦੇਖੋ, 20 ml ਹੈ ਤੇ ਹੁਣ ਆਥਣ ਹੋ ਚੁੱਕਿਆ। ਤੇ ਹੁਣ ਜੀ ਆ ਵੇਖੋ, ਬੀਕਾਸੂਲ ਦਾ ਕੈਪਸੂਲ ਲਾਤਾ ਇਹਨੂੰ, ਬਹੁਤ ਠੰਡਾ ਹੋਊਗਾ ਇਹ। ਆ ਦੇਖੋ, ਮੈਂ ਤੁਹਾਨੂੰ ਸਾਰੇ ਕਬੂਤਰਾਂ ਦੇ ਲਾ ਕੇ ਦਿਖਾਉਣਾ। ਆ ਦੇਖੋ, ਇੰਨਾ ਇੰਨਾ ਪਾਣੀ ਲਾਤਾ। ਦੇਖੋ ਵੀ ਆਹ ਕਬੂਤਰੀਆਂ ਦੀ, ਆਹ ਕਬੂਤਰੀ ਵੀ ਕੱਲ ਛੱਡੀ ਸੀ, 1 ਵਜੇ ਬੈਠੀ ਆ। ਤੇ 5-7 ਦਿਨਾਂ ਤੋਂ ਜੇ ਤੁਹਾਨੂੰ ਐ ਲੱਗਦਾ ਵੀ ਬਾਹਲੀ ਗਰਮਾਇਸ਼ ਹੈ ਤੇ ਯਾਨੀ 5-7 ਦਿਨਾਂ ਤੋਂ ਆ ਦੇਖੋ, ਬੀਕਾਸੂਲ ਦਾ ਕੈਪਸੂਲ ਲਾ ਦਿਓ, ਕੋਈ ਨੁਕਸਾਨ ਨਹੀਂ ਕਰਦਾ ਇਹ, ਸਰਟੀਫਿਕੇਟ ਨਹੀਂ ਕਰਦਾ। ਆਹ ਦੇਖੋ, ਸਾਰੇ ਕਬੂਤਰਾਂ ਦੇ, ਚਾਰਾਂ ਕਬੂਤਰਾਂ ਦੇ ਇੱਕ ਬੀਕਾਸੂਲ ਦਾ ਕੈਪਸੂਲ ਵਧੀਆ ਹੋਵੇ, ਰੀਜਨਲ, ਮਾੜਾ ਨਾ ਹੋਵੇ ਵੀਰ ਜੀ। ਤੇ ਇੱਕ ਬੀਕਾਸੂਲ ਦਾ ਕੈਪਸੂਲ ਚਾਰ ਕਬੂਤਰਾਂ ਨੂੰ ਤੁਸੀਂ ਲਾ ਦਿਓ, ਕੋਈ ਨੁਕਸਾਨ ਨਹੀਂ ਕਰਦਾ ਕਿਸੇ ਪ੍ਰਕਾਰ ਦਾ। ਮੈਂ ਕਿਹਾ ਡੇਟ ਨਾ ਟੱਪੀ ਹੋਵੇ ਬੀਕਾਸੂਲ ਦੇ ਕੈਪਸੂਲ ਦੀ, ਇੰਨੇ ਧਿਆਨ ਰੱਖਣਾ ਵੀਰ ਜੀ। ਆਹ ਦੇਖੋ, ਇੰਨਾ ਕੁ ਲਾਤਾ ਥੋੜ੍ਹਾ ਥੋੜ੍ਹਾ। ਤੇ ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੇ ਤੁਹਾਨੂੰ ਗੱਲ ਚੰਗੀ ਲੱਗੀ ਤਾਂ ਕਮੈਂਟ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ। ਕਮੈਂਟ 'ਚ ਦੱਸਣਾ ਵੀ ਹਾਂ ਬਾਬਾ ਜੀ ਠੀਕ ਹੈ ਜਾਂ ਗਲਤ ਆ। ਦੇਖੋ, ਮੈਂ ਤੁਹਾਡੇ ਸਾਹਮਣੇ ਲਾਇਆ ਤੇ ਕੋਈ ਨੁਕਸਾਨ ਨਹੀਂ ਕਰਦਾ, ਵਧੀਆ ਉਡਾਨ ਹੋਊਗੀ। ਇਹ ਠੰਡੇ ਬਹੁਤ ਹੁੰਦੇ ਨੇ ਬੀਕਾਸੂਲ ਦੇ ਕੈਪਸੂਲ, ਕਦੇ ਤਰੀਕ ਨਾ ਟੱਪੀ ਹੋਵੇ ਇਹਨਾਂ ਦੀ। ਆ ਦੇਖੋ, ਇਸ ਤਰ੍ਹਾਂ ਕਰਕੇ ਇਹ ਵੀ ਕਿ ਬੀਕਾਸੂਲ ਦਾ ਕੈਪਸੂਲ ਹੈ ਬਸ।